ਦੇਖੋ ਜੀ, ਨੁਕਸਾਨ ਹੋ ਗਿਆ। ਵਿਚਾਰਾ ਬੱਚਾ ਸੀਗਾ, ਸੜਕ ਨੇ ਦਿੱਤਾ ਬੱਚਾ, ਇਹਦੇ ਵਿੱਚ ਟੁੱਟ ਗਿਆ ਇੱਕ ਇੱਕ ਆਂਡਾ। ਉਹ ਦੇਖੋ ਇੱਕ ਆਂਡਾ, ਉਹ ਦੇਖੋ ਬੱਚੇ, ਆਂਡਾ ਅੜ ਗਿਆ ਉੱਥੇ ਤੇ ਇੱਕ ਵਿਚਾਰਾ ਟੁੱਟ ਗਿਆ। ਸ਼ਟਰ ਖੋਲਦੇ ਪਏ ਸੀਗੇ ਤੇ ਉਹਨੇ ਵਿੱਚ ਬੱਚੇ ਦਿੱਤੇ ਹੋਏ ਸੀ, ਇੱਕ ਆਂਡਾ ਟੁੱਟ ਗਿਆ, ਥੱਲੇ ਡਿੱਗ ਗਿਆ। ਹੁਣ ਇੱਕ ਆਂਡਾ ਸੀਗਾ ਵੀ ਚੱਲ ਹੁਣ ਨਾ ਡਿੱਗੇ ਕਿਤੇ ਨਾ, ਇਹਨੂੰ ਕੱਢ ਲਈਏ ਸਹੀ ਤਰੀਕੇ ਨਾਲ। ਬਾਬਾ ਇੱਦਾਂ ਦੀ ਗਲਤੀ ਨਾ ਕਰਾਵੇ ਕਿਸੇ ਤੋਂ। ਚੱਲ ਅਸੀਂ ਕਿਹੜਾ ਯਾਰ ਜਾਣ ਕੇ ਆਣਾ ਤੁਸੀਂ ਤਾਂ।
ਗੋਭੀ ਕਿੱਦਾਂ ਲਾਈ?
ਹੈਂ ਗੋਭੀ ਆ ਗਿਆ, ਇੱਕ ਮਿੰਟ। ਦੂਜਾ ਅੰਡਾ ਵੀ ਟੁੱਟ ਗਿਆ ਯਾਰ, ਵਿਚਾਰੀ ਦੇ ਬੱਚੇ ਮਰ ਗਏ, ਉਹ ਵੀ ਡਿੱਗ ਗਿਆ।
ਕੀ ਕਰ ਸਕਦੇ ਹੁਣ, ਕਿਹੜਾ ਕੋਈ ਜਾਣ ਕੇ ਤੋੜਿਆ।
ਹੈਂ ਜਾਣ ਕੇ ਤੋਂ ਗੱਲ ਇੱਥੋਂ ਇਹਦੇ ਵਿੱਚ ਆਹ ਸ਼ਟਰ ਦੇ ਵਿੱਚੋਂ ਡਿੱਗ ਜਾਂਦੇ ਆ ਖੁੱਲਣ ਤੇ।
ਸ਼ਟਰ 'ਚ ਮੰਮੀ ਕਹਿੰਦੇ ਮੈਂ ਦਰ- ਹਰ ਵਾਰੀ ਲਾਉਣੀ ਲਾਉਣੀ, ਇਹ ਵਾਰ ਵਾਰ ਇੱਥੇ ਹੀ ਆਉਂਦੀ ਆ।
ਇਹ ਹਟਦੇ ਹੀ ਨਹੀਂ ਜਿੰਨਾ ਮਰਜ਼ੀ ਕਰੀ ਜਾਓ।
ਪਰ ਇੱਦਾਂ ਨਾ
ਛੱਡ ਦੋ, ਮੈਂ ਕਹਿੰਦੀ ਕੱਢ ਕੇ ਜਿਹੜਾ ਹੈਗਾ ਆਲਣਾ ਵੀ ਹੋ ਜੂਗੀ ਇੱਕ ਵਾਰੀ ਸਫਾਈ।
ਹੈਂ ਵਿੱਚ ਹੋਰ ਨਾ ਬੱਚੇ ਹੋਣ। ਮਾਰ ਤੋਂ ਪੋਚਾ, ਮ- ਉਹ ਆਉਂਦੀ ਆ, ਸਮੈਲ ਬਹੁਤ ਆਉਂਦੀ ਆ। ਤੂੜੀ ਤੂੜੀ ਹੈਂ।
ਇਹ ਤਾਂ ਗਰਮੀਆਂ ਛੜਨ ਦੇ ਆ।
ਸਾਡੇ ਕੋਲੋਂ ਬੱਚੇ ਮਰ ਗਏ ਆ ਨਾ ਵਿਚਾਰੀ ਦੇ।
ਚੱਲ ਆ ਬਾਹਰ ਰੱਖ ਆ।
ਚੱਲ ਤੁਸੀਂ ਕਿਹੜਾ ਜਾਣ ਕੇ ਤੁਸੀਂ ਕਿਹੜਾ ਜਾਣ ਕੇ ਮਾਰੇ।
ਹੈਂ
ਇਹ ਹੁਣ ਆਈ ਜਾਂਦੀ।
ਬੀਬੀ ਵਿਚਾਰੀ ਵੀ ਆਪ ਟੈਨਸ਼ਨ 'ਚ।
ਸਰਬ ਧੂਪ ਲਾ ਦੇ ਉੱਥੋਂ ਲਿਆ ਕੇ ਅੰਦਰੋਂ।
ਮੈਨੂੰ ਯਾਰ ਬਹੁਤ ਹੁੰਦਾ ਇੱਦਾਂ ਵੀ ਮੈਂ ਮੈਂ ਨਹੀਂ ਦੇਖ ਸਕਦਾ ਇਹ।
ਪ- ਤੁਸੀਂ ਕਿਹੜਾ ਜਾਣ ਕੇ ਕੀਤਾ ਦੱਸ, ਇਹ ਤਾਂ ਜਾਣ ਕੇ ਵਾਲੀ ਗੱਲ ਹੁੰਦੀ ਆ। ਕੀ ਕਰ ਸਕਦੇ ਆ ਹੁਣ?
ਅਰੇ ਉਰੇ ਆ ਗੌਰਵ, ਉਹਨੂੰ ਚਾਹੀਦਾ ਉਹ ਲੈ ਕੇ ਆਓ। ਆਹ ਆਲਣਾ ਨਾ ਕੱਢ ਕੇ ਥੱਲੇ ਰੱਖ ਕੇ ਆਲਣਾ ਕੱਢ ਲਈਏ। ਆ ਜਾ।
ਕਿਹੜਾ?
ਆ ਮੈਂ ਕਿਹਾ ਆਲਣਾ ਨਹੀਂ ਆ, ਆ
ਹਾਂ,
ਆਹ
ਇਹ ਆ ਉੱਥੇ ਰੱਖ ਦੋ ਦਰਖਤ ਤੇ।
ਇੱਥੇ ਆ, ਇਹਨੂੰ ਇਹਦੇ ਨਾਲ ਲਾ, ਇਹਦੇ ਨਾਲ ਲਾ ਡੱਬਾ। ਕਿੱਥੇ ਆ ਤੂੰ? ਅੱਧਾ ਚੱਕ ਲਿਆਈ, ਅੱਧਾ ਤਾਂ ਡਿੱਗਣਾ ਹੀ ਸੀ ਮਾਮਾ। ਥੱਲੇ ਕੁਛ ਰੱਖ ਲੈਣਾ ਉਹਦੇ ਫੇਰ ਸੀ।
ਨਹੀਂ, ਇਹਨੇ ਹੱਥ ਰੱਖੇ ਸੀ।
ਹਾਂ, ਰੱਖਿਆ ਹੀ ਥੱਲੇ। ਆਹ ਤੇ ਬਹੁਤ ਪੱਕਾ ਕੰਮ ਆ।
ਜੇ ਪੱਕਾ ਫਿਰ ਰਹਿਣ ਦੋ।
ਇਹ ਏਦਾਂ ਨੀ ਕੋਈ ਸ਼ਟਰ ਗਾਂਹ ਪਛਾਂਹ ਕਰਕੇ ਫੇਰ ਹੀ ਡਿੱਗਣਾ ਆਲਣਾ ਹੈ।
ਡਿੱਗਣਾ ਨੀ, ਸਿੱਟਣੇ ਨਹੀਂ ਮੰਮੀ, ਮੈਂ ਅੱਡਾ ਦੇ ਲੈਣਾ ਆਪਣਾ ਰੱਖ ਸਿੱਟਣ ਵਾਲਾ।
ਇਹ ਏਦਾਂ ਨੀ ਨਿਕਲਣਾ ਤੂੰ। ਇਹ ਬਾਲਾਂ ਦੇ ਵਿੱਚ ਆ ਗਏ ਨਾ, ਜਿਹੜੇ ਬਾਲ ਨੀ ਇਕੱਠਾ ਹੋਇਆ ਆ ਸ਼ਟਰ ਦਾ,
ਯਾਰ ਇਹ ਤੋਂ ਰੋਜ਼ ਹੀ ਸੱਪ ਦੀ ਕੰਜ ਵੀ ਨਿਕਲਦੀ ਆ।
ਉਹ ਲਿਆ ਲਿਆ ਰੱਖਦੀਆਂ ਪੋਲੇ ਕਰਦੇ ਆ।
ਲਿਆ ਲਿਆ ਕੇ ਰੱਖ ਦੇ ਸੱਪ। ਕਰੀ ਮਾੜਾ ਜਿਹਾ।
ਕੀ?
ਚੱਲ ਆ ਇਹਨੂੰ ਤੂੰ ਸੋਰ ਬਸ।
ਤੂੰ ਮੇਰੇ ਮਾਰੀ ਜਾਂਦਾ ਓਏ।
ਇਹ ਨਿਕਲਦਾ ਹੀ ਨਹੀਂ ਪਿਆ ਉਹ ਥੱਲੇ ਨੂੰ ਨਹੀਂ।
ਉਹ ਬਾਲਾਂ ਦੇ ਵਿੱਚ ਆ ਗਏ, ਜੇ ਬਾਲ ਨਹੀਂ ਹੁੰਦੇ ਇਹਦੇ, ਉਹ ਬਾਲਾਂ ਦੇ ਵਿੱਚ ਆ, ਜਦੋਂ ਬਾਲ ਤਾਂਹ ਠਾਂ ਕਰਨੇ ਉਦੋਂ ਇਹ ਡਿੱਗਣਾ ਆਲਣਾ।
ਆਹੋ, ਉਹਦੇ ਚ ਆ ਗਈ ਸ਼ਟਰ।
ਬਿੱਕੂ ਜੇ ਕਹਿੰਦਾ ਸਾਫ ਤਾਂ ਨਿਕਲਣਾ, ਸਾਫ ਤਾਂ ਉਹਨਾਂ ਨਾਲ ਨਿਕਲਣਾ ਨਹੀਂ।
ਹਾਂ ਆਹੋ, ਸੱਪ ਨਹੀਂ ਨਿਕਲਣਾ।
ਰੁਕ ਜਾ।
ਹੈਂ।
ਸ਼ਟਰ ਹੀ ਅੱਗੇ ਪਿੱਛੇ ਕਰਨਾ ਪੈਣਾ।
ਹਾਂ,
ਹਾਂ, ਥੱਲੇ ਰੱਖ ਲੈ, ਇੱਥੇ ਥੱਲੇ ਰੱਖ।
ਮੇਰੀ ਗੱਲ ਸੁਣ ਸੌਰਵ, ਇਹਨੂੰ ਥੱਲੇ ਨੂੰ ਕਰ, ਇਹਨੂੰ ਆਲੇ ਨੂੰ।
ਚੱਲ
ਰੁਕ ਜਾ, ਰੁਕ ਜਾ।
ਹਾਂ ਹਾਂ ਹਾਂ,
ਉਹ ਇਹਨੂੰ ਉੱਧਰ ਉਹ ਏਦਾਂ ਰੱਖ ਇਹਨੂੰ ਭਰਾਵਾ।
ਇਹ ਅੱਗੇ ਪਿੱਛੇ ਕਰੂੰਗਾ ਨਾ ਫੇਰ
ਦੋ ਮਿੰਟ ਰੁਕ ਜਾ ਯਾਰ, ਦੋ ਮਿੰਟ ਯਾਰ, ਥੱਲੇ ਨਾ ਡਿੱਗ ਜੇ। ਚੱਲ ਨਹੀਂ ਨਹੀਂ ਨਹੀਂ, ਤਾਂ ਨੂੰ ਕਰ, ਤਾਂ ਨੂੰ ਕਰ। ਆ ਕਰ ਕਰ ਕਰ। ਹਾਂ ਹਾਂ, ਆ ਗਿਆ, ਆ ਗਿਆ। ਇੱਕ ਮਿੰਟ ਬਾਬਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਏਦਾਂ ਹੋਣਾ ਹੈ।
ਹੁਣ ਆ ਫੜ, ਇਹਨੂੰ ਫੜ ਬਸ।
ਬਾਲ ਬਾਲ ਆਂਡੇ ਟੁੱਟ ਆਂਡੇ ਟੁੱਟ ਗਏ ਜਿਹੜੇ ਦੋ।
ਐ ਆਂਡੇ ਮੰਮੀ ਕੀ ਪਤਾ ਹੋਵੇ ਵਿੱਚ ਉਹ। ਇੱਕ ਮਿੰਟ ਥੱਲੇ ਕਰ, ਮੈਂ ਥੱਲੇ ਕਰ।
ਥੋੜਾ ਥੋੜਾ ਕਰਕੇ ਉਹ ਦੰਦ ਮੰਦ ਲਿਆ ਕੇ ਦੇ। ਇਹ ਵੀ ਬਾਲਾਂ ਨੇ ਡਿੱਗਣਾ ਏਦਾਂ ਏਦਾਂ ਕਰਕੇ।
ਪਰ ਗੱਲ ਪਤਾ ਕੀ ਮੰਮੀ, ਵਿਚਾਰੀਆਂ
ਨਾ ਨੂੰ ਪਰੇ ਜਾ।
ਮਨੂ ਸਾਈਡ ਹੋ।
ਆਂਡੇ ਪਹਿਲੇ ਪਾਉਣੀ ਨਾ ਤੋਂ ਪਹਿਲੀ ਗੱਲ ਤਾਂ ਅਗਲੀ ਨੂੰ ਜਦੋਂ ਪਾਉਣ ਲੈਂਦੀ ਫੇਰ ਟੁੱਟਦੇ ਆ, ਫੇਰ ਨੁਕਸਾਨ ਹੁੰਦਾ ਆ।
ਹਰ ਸਾਲ ਹੀ, ਹਰ ਸਾਲ ਹੀ ਹੁੰਦਾ।
ਇੰਨਾ ਵਧੀਆ ਹੁਣ ਆ-
ਯਾਰ ਥੱਲੇ ਹੀ ਸੁੱਟ ਦੇ ਇਹਨੂੰ ਬੂਹਾ ਭੇੜ ਕੇ।
ਆਲਣਾ ਨਾ ਪਾਉਂਦੇ ਹੋ ਗਾਂਹ ਤੋਂ ਵਿਚਾਰੀ ਦੇ ਆਂਡੇ ਨਾ ਟੁੱਟਣ। ਇੱਥੇ ਫੇਰ ਤੁਸੀਂ ਆਲਣਾ
ਮੈਨੂੰ ਅੰਦਰ ਰਹਿ।
ਤੂੰ ਅੱਗੇ ਪਿੱਛੇ ਕਰਕੇ ਸੁੱਟ ਦੇ ਇਹਨੂੰ।
ਆਲਣਾ ਪਾਉਣਾ, ਫੇਰ ਟੁੱਟਣੇ ਆ, ਫੇਰ ਵਿਚਾਰੀ ਦਾ ਨੁਕਸਾਨ ਹੋਣਾ। ਇੰਨਾ ਬੈਟਰ ਪਹਿਲਾਂ ਪਾਉਣੀ ਨਾ ਦੋ।
ਰੋਜ਼ ਥੋੜੀ ਰੋਜ਼ ਇਹ ਤਾਂ ਰੋਜ਼ ਇੰਨਾ ਕਰ ਲੈਂਦੀ, ਏਦਾਂ ਹੀ ਏਦਾਂ ਹੀ ਹੋਣਾ। ਸੁਣ, ਹੁਣ ਥੱਲੇ ਨੂੰ ਕਰ, ਥੱਲੇ ਥੱਲੇ ਨੂੰ ਕਰ, ਦੇਖੀ ਡੱਗ
ਥੱਲੇ ਨੂੰ ਫੇਰ ਤਾਂ ਨੂੰ ਚੱਲ ਜਾਣਾ।
ਡੰਡੇ ਨਾਲ ਕੱਢ।
ਕਿੰਨਾ ਕੁ ਵੱਡਾ ਇਹ?
ਇਹ ਬਹੁਤ ਬਾਜੀ ਕੇ ਭਾਰ ਨਹੀਂ ਆ।
ਓਏ ਆਂਡੇ ਹੁਣੇ ਆ ਓਏ ਵਿੱਚ, ਇੱਧਰ ਆ ਥੋੜੇ ਹੈਗੇ ਆਂਡੇ ਓਏ। ਓਏ ਹੈਗੇ ਆਂਡੇ ਓਏ, ਹੈਗੇ ਆ ਬਾਹਰ ਨਹੀਂ, ਬਾਹਰ ਹੈਗੇ ਆਂਡੇ, ਟੁੱਟ ਟੁੱਟ ਗਏ ਨੇ ਆਂਡੇ। ਇੱਧਰ ਆ। ਉਹ ਦੇਖ ਹਨਾ, ਟੁੱਟਦੇ ਨਾ।
ਹਾਂ।
ਚਾਰ ਪੰਜ ਆਂਡੇ ਹੁੰਦੇ ਇਹਨਾਂ ਦੇ, ਚਾਰ ਪੰਜ ਆਂਡੇ ਦੇ
ਇਹਨੂੰ ਫੜ ਯਾਰ। ਹੈਗੇ ਆਂਡੇ, ਮੈਂ ਕਹੀ ਵੀ ਜਾਂਦਾ ਵਿੱਚ ਹੈ ਆ।
ਡੰਡਾ ਲੱਗੇ।
ਹਾਂ, ਟੁੱਟ ਗਿਆ, ਇੱਕ ਹੈਗਾ ਸੀਗਾ।
ਨਹੀਂ ਆ ਬਾਬਾ, ਇੱਥੇ ਹੀ ਖੜਾ ਹੋ ਕੇ ਨਾ ਤਾਂ ਤੂੰ ਖਿੱਚ ਦੇ ਹੱਥ ਨੂੰ ਆਲਣਾ ਆਲਣਾ ਹੀ ਖਿੱਚ ਹੋ ਜਾਣਾ। ਉਹਦੇ ਹੈਗਾ ਅੰਡਾ,
ਆਂਡਾ ਨਹੀਂ ਸੀਗਾ,
ਦੇਖੋ ਤਾਂ ਹੈਗਾ।
ਟੁੱਟ ਗਏ ਆ।
ਪਹਿਲਾਂ ਹੀ ਟੁੱਟਾ ਆ, ਪਹਿਲਾਂ ਹੀ ਨਹੀਂ ਹੈਗਾ।
ਇੱਥੋਂ ਖੜਾ ਹੋ ਕੇ ਨ- ਲਾ ਦੇ, ਉਹ ਉੱਪਰ ਪਿਆ ਉਹਦੇ।
ਮੈਨੂੰ ਲੱਗਾ ਕਿਤੇ ਡਿੱਗ ਗਿਆ ਅੰਡਾ, ਉਹ ਪੱਤਾ ਸੀਗਾ।
ਨਹੀਂ ਆਂਦਾ।
ਹੁਣ ਜਿੱਦਾਂ ਉਹ ਫੇਰ ਕੀਤਾ ਸੀ ਨਾ ਸ਼ਟਰ ਨੂੰ ਥੱਲੇ ਨੂੰ ਕਰਕੇ ਬਿੱਕੂ।
ਹਲ ਨਹੀਂ ਆਂਦਾ। ਇੱਕ ਵਾਰੀ ਫੇਰ ਕਰ ਥੋੜੀ ਸ਼ਟਰ ਜਿੱਦਾਂ ਅੱਗੇ ਕੀਤਾ ਸੀ।
ਪਰ ਜੇ ਡਿੱਗਣਾ ਤਾਂ ਉਹ ਸਾ- ਹਿਲਾ ਦੇ ਸ਼ਟਰ ਅੱਗੇ ਉੱਧਰ ਮਾਂਜਾ ਲਿਆਵਾਂ।
ਉਹ ਡੰਡਾ ਬਦਲਾ ਇਹ ਕਿੱਥੇ ਗਿਆ? ਸੋਟੀ ਹੈ, ਸੋਟੀ ਵੀ ਪਤਾ ਨੀ ਕਿੱਥੇ ਗਈ।
ਉਹ ਰਹਿਣ ਦੇ, ਤੂੰ ਇਹਨਾਂ ਥੱਲੇ ਉੱਤੇ ਕਰ।
ਕੀ ਚੱਲ ਲੰਘ ਜਾ। ਰੋਣ ਡਿਆ ਆ, ਰੋਈ ਜਾਂਦਾ ਰੋਈ ਜਾਂਦਾ ਰੋਈ।
ਕੀ ਹੋਇਆ? ਉਹ ਦੇਖੀ
ਆ ਜਾ ਇੱਧਰ ਆ।
ਇੱਧਰ ਆ ਜਾ।
ਕੀ ਹੋਇਆ? ਕੀ ਹੋਇਆ? ਚਾਬੀ ਚੱਕੀ ਲੈਂਦੀ ਇਹਨੇ, ਉਹਨੇ ਕਾਹਦੀ ਆ ਦੇ
ਕਿੱਥੇ ਰੱਖੀਆਂ?
ਦਾਦੀ ਬਾ ਚਾਬੀ।
ਅਲਮਾਰੀ ਵੀ ਖੋਲੀ ਹੋਈ ਆ ਨੇ ਅੰਦਰਲੀ।
ਅਲਮਾਰੀ ਦੀ ਕੱਢ ਲਿਆ ਆ ਇਹ ਖੜੀਆਂ
ਚਾਬੀ ਫੜਾ।
ਮੈਨੂੰ ਫੜਾ ਦੇ ਪੁੱਤ।
ਦੁਆਰਾ ਦੇ ਵਿੱਚ ਔਰ ਉਹ ਮਾਰ ਮੇਰੇ ਪੁੱਤ।
ਚਾਬੀ ਕਿੱਥੋਂ ਲਿਆਂਦੀ ਪੁੱਤ ਨੇ? ਚਾਬੀ ਕਿੱਥੋਂ ਕੱਢੀ ਆ? ਹੈ ਲਮਾਰੀ, ਲਮਾਰੀ ਦੀ ਕੱਢੀ? ਕਾਹਤੇ ਕੱਢੀ? ਤੂੰ ਕਰਨੀ ਇਹ, ਤੂੰ ਕਰਨੀ ਇਹ ਟਿੱਡੀ ਚਲਾ ਦੀ ਚਾਬੀ, ਟਿੱਡੀ ਚਾਬੀ ਲੱਗੀ।
ਇਹ ਇਹ ਜੱਟ ਤਾਂ ਠਾ ਕਰ ਦੇ, ਹਿਲਾ ਦੇ ਥੋੜਾ ਸਾ ਤਾਂ ਰਹਿਣ ਦੇ ਫਿਰ।
ਉਹ ਨਹੀਂ ਆਉਣ ਦਿਆ।
ਰਹਿਣ ਦੋ ਨੀ, ਇੱਕ ਵਾਰੀ ਸਾਫ਼ ਕਰੋ, ਫੇਰ ਵਿਚਾਰੀ ਆਲਣਾ ਪਾਉਂਗੀ, ਫੇਰ ਤੁਸੀਂ ਤੋੜੂਗੇ ਬੱਚੇ। ਐਵੇਂ ਕਿਸੇ ਦਾ ਘਰ ਪਤਾ ਕਿੰਨੀ ਗਲਤ ਗੱਲ ਹੈ ਢਾਉਣਾ ਕਿਸੇ ਜਾਨਵਰ ਦਾ।
ਜੇ ਤੁਸੀਂ ਦੋ ਦਿਨ ਫੇਰ ਪਾਉਂਦੇ, ਦੋ ਦਿਨਾਂ ਚ ਫੇਰ ਪਾ ਲੈਂਦੀ ਹੈ,
ਆ ਦੋ ਦਿਨ ਚ ਇਹਨਾਂ ਦੇ ਦਾਣਾ ਏਦਾਂ ਹੀ ਹੁੰਦੀ ਆ।
ਪਾ ਲੈਂਦੀ ਹੈ। ਗਰਮੀਆਂ ਸਾਰੇ ਨਹੀਂ ਇਹੀ ਕੰਮ ਕਰਨੇ ਬਸ।
ਤੂੰ ਆ ਰੋਜ਼ ਖੋਲਿਆ ਕਰ ਸ਼ਟਰ,
ਹੂੰ।
ਰੋਜ਼ ਅੱਧਾ ਘੰਟਾ ਖੋਲਦਾ ਸ਼ਟਰ, ਆਪੇ ਹੀ ਉੱਡ ਜਾਣਾ, ਫੇਰ ਨਹੀਂ ਆਇਆ ਕਰਨ।
ਖੱਬੂ
ਉਹੀ ਤਾਂ ਮੈਂ ਕਿਹਾ ਸ਼ਟਰ ਖੋਲੋ ਡੇਲੀ।
ਇਹ ਕਿਵੇਂ ਚਲੇ ਗਿਆ?
ਤੇਰੀ ਬਿਕਰਮ ਲਵ। ਹੂੰ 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 ਹੂੰ
ਹੂੰ ਹੂੰ ਹੂੰ ਹੂੰ ਹੂੰ ਹੂੰ ਹੂੰ ਹੂੰ।
ਹੂੰ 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 ਹੂੰ।
ਨੈਨੂ ਇੱਧਰ ਆ ਪੁੱਤ ਧੁੱਪ ਤੋਂ।
ਆਹ ਦਿਲ ਬਣਾਓ। ਦਿਲ ਤਾਂ ਅਸੀਂ ਬਹੁਤ ਬਣਾਈ ਹੈ, ਦਿਲ ਦਿਲ ਹੀ ਬਣਾਏ ਸਾਰੀ ਉਮਰ, ਕੀਤਾ ਕੀ ਹੈ? ਆਂਟੀ ਜੀ ਆਂਟੀ।
ਇਹਨਾਂ ਨੂੰ ਕਹਿੰਦਾ ਆਂਟੀ। ਦੇਖੋ ਟਾਈਮ ਹੋਈ ਜਾਂਦਾ ਆ। ਮੈਂ ਕਿਹਾ ਵੀ ਉੱਥੇ ਸ਼ਾਮੇ ਜਾ ਕੇ ਬੈਠੀਏ।
ਚਲੋ ਆਜੋ ਆ ਮਾੜੀ ਸਫਾਈ।
ਕੀ ਹੋਇਆ?
ਖੱਟਾ ਖੱਟਾ
ਹੂੰ
ਮੌਸਮੀਆਂ ਦਾ ਲੱਗਦਾ।
ਨਹੀਂ ਬੀਬੀ, ਸੇਬ ਦਾ।
ਸੇਬ ਕਰ,
ਹੂੰ
ਸੇਬ ਦਾ।
ਬੀਬੀ ਪੀਂਦਾ ਪਿਆ ਜੂਸ। ਹਾਂਜੀ, ਤੁਹਾਡੀ ਚੌਕੋ ਚੌਕੋ ਕਿੱਥੇ?
ਨੰਨੂ ਨਹਾ ਲਾ, ਨਹਾ ਲਾ, ਨਹਾ ਨਾ ਨੰਨੂ ਨਲਾ ਦੋ,
ਸਾਡੇ ਮੱਖੀਆਂ ਹੀ ਬਹੁਤ ਆ ਮੰਮੀ ਇੰਨੀਆਂ ਹੈ। ਜਾਂ ਨਹਾਇਓ ਉਹਨਾਂ ਨੂੰ, ਜਾਂ ਨਹਾ ਕੇ ਆਓ ਭੱਜ ਕੇ।
ਸੋਹਣਾ ਬਣ ਜਾ।
ਮੈਂ ਆਵਾਂ?
ਹਮ ਕਹਿੰਦਾ ਹੂੰ, ਮੈਨੂੰ ਲੱਗਦੀ ਗਰਮੀ ਗੁਰਮੀ ਜ਼ਿਆਦਾ ਲੱਗ ਗਈ ਹੈ ਹੁਣ, ਕਹਿੰਦਾ ਹੂੰ।
ਕਹਿੰਦਾ ਹਾਂ। ਇਹਨ ਦੇਖੀ, ਉਹ ਭੱਜ ਗਿਆ ਬਾਥਰੂਮ ਚ। ਅੱਜ ਆਪਾਂ ਕੀ ਬਣਾਉਣਾ?
ਆਪਾਂ ਹਮ, ਭਿੰਡੀਆਂ ਕੱਟਣੀਆਂ।
ਮੈਂ ਕਹਿੰਦੀ ਦਾਲ ਪਈ ਆ, ਦਹੀਂ ਪਿਆ।
ਅੱਜ ਆਪਾਂ ਬਣਾਵਾਂਗੇ ਭਿੰਡੀਆਂ।
ਬੀਬੀ ਤਾਂ ਕਹਿੰਦੀ ਰਹਿਣ ਦੋ, ਮੈਂ ਕਿਹਾ ਬਿਕਰ ਆਉਂਦਾ ਵੀ ਤੂੰ।
ਨਹੀਂ ਬੀਬੀ, ਬਣਾਉਣੀ ਪੈਣੀ ਥੋੜੀ ਬਹੁਤੀ।
ਇਹ ਐਵੇਂ ਦਾਲ ਤੇ ਦਾਲ ਬਣਾਉਂਦੀਆਂ ਰਹਿੰਦੀਆਂ ਤੁਸੀਂ।
ਬੀਬੀ, ਸਾਡਾ ਮੁੰਡਾ ਨਹੀਂ ਖਾਂਦਾ, ਉਹਨੂੰ ਸਮਝਾਈ ਆਣ ਕੇ, ਠੀਕ ਆ?
ਦਾਲ ਤਾਜ਼ੀ ਤਾਜ਼ੀ ਬਣਾਓ, ਦਾਲ ਸਬਜ਼ੀ ਉਹ ਵਧੀਆ ਰਹਿੰਦੀ ਹੈ। ਤੇ ਦਹੀਂਆਂ ਪਾ ਲਿਆ
ਆ ਤਾਜੀ ਬਣਾਉਣੀ ਸਬਜੀ, ਭਿੰਡੀਆਂ ਦੀ ਸਬਜ਼ੀ ਬਣਾਉਣੀ ਤਾਜੀ।
ਰਾਤੇ ਦੀ ਦਾਲ ਨਹੀਂ ਮੁੱਕੀ, ਹੁਣ ਭਿੰਡੀਆਂ ਚੀਰ ਕੇ ਰੱਖ ਲਈਆਂ।
ਕਹਿੰਦੀ ਹੁਣ ਫੇਰ ਬਣਾਉਣ ਲੱਗ।
ਮੈਂ ਸਵੇਰੇ ਕਿਹਾ ਸੀ ਚੀਰਨੀ ਚੀਰੀ,
ਕਹਿੰਦੀ ਸਵੇਰ ਨੂੰ ਬਣਾ ਲਈ,
ਅੱਛਾ,
ਵੀ ਹੁਣ ਉਹਨਾਂ ਸਾਰ ਲਓ ਬੀਬੀ ਕਹਿੰਦੀ।
ਹੁਣ ਆਰਾਮ ਨਾਲ ਸਵੇਰ ਨੂੰ ਨਾਲੇ ਦਹੀਂ ਹੋ ਜਾਣਾ ਸੀ।
ਆਹੋ ਬੀਬੀ, ਸਵੇਰ ਨੂੰ ਬਣਾ ਲਾਂਗੇ, ਛੱਡ ਦਫਾ ਕਰ ਫਿਰ।
ਆਹ ਚੁੱਪ ਕਰਕੇ ਦੱਸਿਆ ਹੀ ਨਾ ਸੀ ਬਣਾਉਣੀਆਂ ਭਿੰਡੀਆਂ।
ਆਹੋ,
ਦਾਲ ਪਈ ਆ, ਰੱਖ ਰੋਟੀ ਖਾਓ।
ਆਪਾਂ ਬਣਾਉਣੀ ਨਹੀਂ
ਠੀਕ ਆ।
ਮੈਨੂੰ ਚਾਰ ਟਮ ਦੋ ਟਮਾਟੇ ਪਾਇਓ, ਪਾ ਕੇ ਤਾਂ
ਬੀਬੀ, ਆਪਾਂ ਬਣਾਉਣੀ ਨਹੀਂ, ਗੱਲ ਖਤਮ ਆਪਾਂ।
ਨਹੀਂ, ਇਹ ਚ ਟਮਾਟਰ ਨਹੀਂ ਇੰਨੇ ਪਾਈ ਦੇ, ਅੱਧੇ ਪਾਈ ਦੇ।
ਦੋ ਪਾ ਦੇ, ਇਹਨਾਂ 'ਚ ਪੈ ਜਾਂਦੇ ਆ।
ਨਹੀਂ, ਇਹਨਾਂ ਚ ਨਹੀਂ ਵਧੀਆ ਲੱਗਦੇ, ਖੱਟੀ ਹੋ ਜਾਂਦੀ। ਮੈਂ ਮੈਂ ਤਾਂ ਤੜਕੇ ਚ ਐਨ ਕਰ ਦਿੰਦੀ।
ਨਾਲੇ ਨਾ ਖੜੀ ਜੇ ਰੱਖੇ ਸਬਜ਼ੀ ਨੂੰ ਇਹਨੂੰ, ਜੇ ਇਹਨੂੰ ਚੀਰਾ ਕਰ ਲਵੇ ਫੇਰ ਨਹੀਂ ਖਾ ਹੁੰਦੀ।
ਹੂੰ
ਨਹੀਂ ਨਹੀਂ, ਸੀਰਾ ਨਹੀਂ ਕਰਨਾ।
ਸਾਡੇ ਏਦਾਂ ਬਣਾਉਂਦੀ ਹੁੰਦੀ ਸੀ ਮੋਟੀ ਲਾਡੋ ਦੀ ਕੁੜੀ, ਖੜੀ ਜੇ ਰੱਖਣੀ, ਸੋਹਣੀ ਰੱਖਣ ਲੱਗਣੀ ਉਹ।
ਅੱਛਾ ਬੱਦੋ ਚੁੰਨੀ ਪੁੱਤ, ਮੰਮਾ ਦੀ ਚੁੰਨੀ ਏਦਾਂ ਸੁੱਟੀ ਦੀ ਆ। ਦੇਖੋ ਚੁੰਨੀ ਕਿੱਦਾਂ ਸੁੱਟਤੀ ਕਾਕੇ ਸਾਡੇ ਨੇ। ਚੁੰਨੀ ਮੰਮਾ ਦੀ ਏਦਾਂ ਸੁੱਟੀ ਦੀ ਆ। ਆਪਾਂ ਫੋਨ ਲੈ ਕੇ ਆਓ, ਜਾਓ ਭੱਜ ਕੇ ਅੰਦਰੋਂ।
ਨਹਾ ਲਓ, ਨਹਾਉਣ ਗਿਆ ਸੀ ਤੂੰ ਤਾਂ।
ਮਨੂ ਮਨੂ ਤਾਂ ਨਹਾਉਣ ਗਿਆ ਸੀ।
ਮੈਂ ਵੀ ਨਹਾਉਣ ਗਿਆ ਸੀ।
ਬਣਾਉਣੀ ਭਾਈ ਬਣਾ ਲਾ, ਬਾਅਦ ਚ ਕਿਹਾ ਨਾ ਬੀਬੀ ਏਦਾਂ ਕਹਿੰਦੀ, ਮੈਂ ਨੀ ਕੁਛ ਕਹਿੰਦੀ।
ਨਹਾਓ, ਆਹ ਦੇ ਟੂਟੀ, ਆਹ ਦੇ ਟੂਟੀ, ਨਹਾ ਲਾ।
ਨਹੀਂ ਬੀਬੀ, ਜਿੱਦਾਂ ਸਾਨੂੰ ਤੁਸੀਂ ਕਹਿਤਾ ਆਪਾਂ ਓਦਾਂ ਹੀ ਕਰ ਲੈਣੀ, ਆਪਾਂ ਬਣਾਉਣੀ ਨਹੀਂ।
ਟੈਨਸ਼ਨ ਫਰੀ ਆ ਅਸੀਂ। ਉਹ ਦੁਪੱਟਾ ਤੇਰਾ ਕਿੱਥੇ ਪਿਆ?
ਅੰਕਲ ਜੀ, ਸਬਜ਼ੀ ਲੈ ਜਾਓ, ਠੀਕ ਆ? ਕਹਿੰਦੇ ਠੀਕ ਆ।
ਨਹਾ ਲਿਆ? ਨਹਾ ਲਿਆ। ਇਹ ਮਾੜਾ ਜਿਹਾ ਮੂੰਹ ਤੇ ਪਾਣੀ ਪਾ ਕੇ ਆ ਕੇ ਕਹਿੰਦਾ ਨਹਾ ਲਿਆ।
ਨਹਾ ਲਿਆ?
ਹਾਂ।
ਤੌਲੀਆ।
ਤੌਲੀਆ ਵੀ ਦੇ ਦੋ ਦੱਸ।
ਕੀ ਕਰਿਆ ਤੂੰ?
ਹਾਂ। ਚੱਜ ਦਾ ਨਾ।
ਜਿਹੜਾ ਟੋਲੀਆ।
ਤੌਲੀਆ ਉੱਤੇ ਪਿਆ ਆ।
ਦੱਸ, ਕਹਿੰਦੇ ਤੌਲੀਆ ਦੇ ਦੋ ਤੇ ਨਹਾ ਲਿਆ ਆਂਦਾ।
ਚੇਅਰ ਤੇ ਪਿਆ ਪੁੱਤ। ਸਾਡਾ ਮੁੰਡਾ ਓਨਾ ਟਾਈਮ ਮੂੰਹ ਨਹੀਂ ਸਾਫ਼ ਕਰਦਾ ਜਿੰਨਾ ਟਾਈਮ ਤੌਲੀਆ ਨਹੀਂ ਮਿਲਦਾ ਉਹਨੂੰ।
ਨਹਾਉਂਦਾ ਦੇਖ ਲੈ ਤੇ ਇੱਕ ਗਲਾਸ ਪਾਣੀ ਦਾ ਕਹਿੰਦਾ ਪਾ ਕੇ ਆਇਆ ਕਹਿੰਦਾ।
ਆਹੋ, ਉਹ ਉਹਨੂੰ ਕੂਲਰ ਤੇ ਦਿਖ ਗਿਆ ਤੌਲੀਆ।
ਭੈਣੇ, ਮੈਂ ਦੋ ਤੌਲੀਏ ਰੱਖੇ ਹੋਏ ਆ, ਇੱਕ ਨਹਾਉਣੇ ਨੂੰ, ਨਹਾ ਕੇ ਪਿੰਡਾ ਪੁੰਡਾ ਸਾਫ਼ ਕਰਨਾ।
ਹਾਂ। ਹਾਂ।
ਇੱਕ ਫਿਰ ਜਦੋਂ ਆਪਣਾ ਹੱਥ ਪੱਲਾ ਧੋਣਾ, ਭਾਂਡਾ ਸੰਦ ਚੱਕਣਾ, ਬਾਹਾਂ ਗਿੱਲੀਆਂ ਹੋ ਜਾਂਦੀਆਂ।
ਹਾਂ। ਹਾਂ। ਹਾਂ।
ਇੱਕ ਉਦੋਂ ਰੱਖਿਆ ਆ।
ਬੀਬੀ ਸਾਡੀ ਦੀ ਸਫਾਈ ਇੰਨੀ ਆ।
ਕੀਲੀਆਂ ਨੂੰ ਦੇਈਦਾ ਟੰਗ।
ਬਹੁਤ ਜ਼ਿਆਦਾ।
ਇਹਦਾ ਫਿਰ ਕੱਲਾ ਕੱਲੇ ਦੇ ਨਾਲ ਹੱਥਾਂ ਦਾ ਕੋਈ ਹੋਰ ਹੁੰਦਾ ਆ, ਜਿਹੜਾ ਪਿੰਡਾ ਸਾਫ਼ ਕਰਨਾ ਉਹ ਹੋਰ ਹੁੰਦਾ ਆ।
ਹੂੰ। ਅੱਛਾ।
ਹੋਰ।
ਬੀਬੀ ਤੂੰ ਤਾਂ ਫਿਰ ਸਾਡੇ ਨਾਲ ਵਧੀਆ। ਅਸੀਂ ਪਾਗਲ।
ਤੇਲ ਮੈਂ ਪਿੰਡੇ ਨੂੰ ਲਾਉਂਦੀ ਨਹਾਉਣ ਲੱਗੀ, ਮਾਲਿਸ਼ ਕਰਦੀ ਆ।
ਪਾਗਲ ਆ ਨਾ ਆਪਾਂ। ਅੱਛਾ।
ਫੇਰ ਜਦੋਂ ਨਹਾ ਕੇ ਹਟਣਾ, ਫੇਰ ਮੈਂ ਗੋਡਿਆਂ ਲੱਤਾਂ ਨੂੰ ਤੇਲ ਕਰਨਾ, ਨਹੁੰਆਂ ਨੂੰ ਕਰਨਾ।
ਅੱਛਾ।
ਆਹੋ।
ਸਹੀ ਗੱਲ ਆ।
ਮੈਂ ਕਦੇ ਉੱਥੇ ਇੱਦਾਂ ਥੋੜ੍ਹਾ ਰਹਿੰਦੀ ਆ।
ਉਹ ਤੇਰੀ ਤੋਤਾ ਟੁੱਟ ਗਿਆ ਫਰਿੱਜ ਹੀ ਸਾਰਾ।
ਉਹ ਕੰਮ।
ਕੰਮ ਕੁੰਮ ਕਰਕੇ ਮੈਂ ਇੱਦਾਂ ਇੱਦਾਂ ਫਿਰ ਰੱਖਦੀ ਆ, ਮੈਂ ਨਹੀਂ ਫੇਰ ਕੰਮ ਨਿਬੇੜ ਲੈਣਾ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ, ਮਾਹੌਲ ਜਿਹੜਾ ਬਹੁਤ ਹੀ ਜ਼ਿਆਦਾ ਵੱਧ ਚੁੱਕਾ ਆ, ਬਹੁਤ ਜ਼ਿਆਦਾ ਗਰਮ ਹੋ ਗਿਆ ਜੀ। ਤੇ ਜੋ ਵੀ ਤੁਹਾਨੂੰ ਜਿਵੇਂ ਕਿ ਤੁਹਾਨੂੰ ਪਤਾ ਆ ਵੀ ਪੰਜਾਬ ਦੇ ਵਿੱਚ ਕੀ ਕੁਝ ਚੱਲਣ ਦਿਆ ਆ, ਉਹ ਇਸ ਕਰਕੇ ਆਪਾਂ ਸੋਚਿਆ ਵੀ ਆਪਣੇ ਜੋ ਵੀ ਘਰ ਦਾ ਰਾਸ਼ਨ ਪਾਣੀ ਆ, ਵੀ ਜੋ ਵੀ ਮਤਲਬ ਸਮਾਨ ਸਾਰਾ ਆਪਾਂ ਪਹਿਲਾਂ ਪਹਿਲਾਂ ਹੀ ਕੈਰੀ ਕਰ ਲਈਏ, ਵੀ ਬਾਅਦ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਵੀ ਮੈਂ ਸੋਚਿਆ ਵੀ ਆਪਣਾ ਕੰਮ ਵੀ ਜ਼ਰੂਰੀ ਆ ਨਾ ਪਿੱਛੇ ਸਬਜ਼ੀ ਦਾ ਨਾ, ਸਬਜ਼ੀ ਜੇ ਨਾ ਆਪਾਂ ਵੇਚੀ ਤਾਂ ਉਹ ਵੀ ਖਰਾਬ ਹੋ ਜਾਣੀ ਆ। ਸੋ ਮੈਂ ਫਟਾਫਟ ਸੋਚਿਆ ਵੀ ਪਹਿਲਾਂ ਮੈਂ ਘਰ ਦਾ ਸਮਾਨ ਲੈ ਆਵਾਂ, ਤੇ ਅਸੀਂ ਘਰੋਂ ਨਿਕਲ ਗਏ ਹਾਂ ਸਮਾਨ ਲੈਣ ਵਾਸਤੇ। ਤੇ ਸਮਾਨ ਲੈਣ ਕਿੱਥੇ ਚੱਲੇ ਆ, ਤੇ ਸੋ ਦੇਖਦੇ ਹਾਂ। ਇੱਕ ਤਾਂ ਪਿੱਛੇ ਮਾਰਕੀਟ ਦੇ ਵਿੱਚ ਗਏ ਸੀ, ਉਹ ਤਾਂ ਨਿਕਲੀ ਮਾਰਕੀਟ ਬੰਦ। ਸੋ ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਅੱਗੇ ਵੇਖਦਾ, ਹੁਣ ਅੱਗੇ ਵਾਲੀ ਮਾਰਕੀਟ ਦੇਖਣ ਚੱਲਾਂਗੇ। ਤੇ ਰਾਤ ਸਾਰੀ ਰਾਤ ਤਾਂ ਆਪਾਂ ਵੀ ਸੁੱਤੇ ਹੀ ਨਹੀਂ ਹੈਗੇ, ਸਾਰੀ ਰਾਤ ਸੋ ਕੇ ਨਹੀਂ ਵੇਖਿਆ ਨਾ ਸੌਰਵ, ਸਾਰੀ ਰਾਤ ਅਸੀਂ ਜਾਗਦੇ ਰਹੇ ਹਾਂ ਵੀ ਗਿਆਰਾਂ ਕੁ ਵਜੇ ਪਟਾਕੇ ਜਿਹੇ ਚੱਲਣ ਲੱਗ ਪਏ ਬਾਹਰ, ਬੰਬ ਜਿਹੇ ਚੱਲਣ ਲੱਗ ਪਏ।
ਹੋਰ ਕੀ। ਸਾਰੀ ਰਾਤ ਆ।
ਉਹਨਾਂ ਨੂੰ ਕੀ ਕਹੀਏ ਹੁਣ, ਬੰਬ ਕਹੀਏ ਕਿ ਪਟਾਕੇ ਕਹੀਏ, ਇਹ ਨਹੀਂ ਸਮਝ ਆਉਂਦੀ। ਸੋ ਤੇ ਬਹੁਤ ਹੀ ਜ਼ਿਆਦਾ ਰਾਤ ਡਰ ਦਾ ਮਾਹੌਲ ਸੀਗਾ, ਘਰ ਦੇ ਡਰੀ ਜਾਣ ਵੀ। ਉਹ ਇੱਕ ਲਾਈਟ ਜਿਹੀ ਆਉਂਦੀ ਆ ਰੈੱਡ ਜਿਹੇ ਕਲਰ ਦੀ, ਉਹ ਲਾਈਟ ਜੀ ਪਹਿਲਾਂ ਸਿੱਧੀ ਜਗਦੀ ਰਹਿੰਦੀ ਆ ਘਰ ਦੇ, ਮਤਲਬ ਫਿਰ ਥੋੜ੍ਹੀ ਜਿਹੀ ਗਾਂਹ ਨੂੰ ਆਉਂਦੀ ਬੰਦ ਹੋ ਜਾਂਦੀ ਆ। ਉਹ ਉਹ ਕੀ ਚੀਜ਼ ਆ, ਉਹ ਬਾਰੇ ਉਸ ਚੀਜ਼ ਬਾਰੇ ਤੁਸੀਂ ਦੱਸ ਸਕਦੇ ਹੋ ਸਾਰੇ ਜਾਣੇ, ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਉਹ ਜਿਹੜੀ ਲਾਈਟ ਆ, ਉਹ ਲਾਈਟ ਦਾ ਮਤਲਬ ਕੀ ਰੋਲ ਆ, ਮਤਲਬ ਕੀ ਚੀਜ਼ ਆ। ਉਹ ਕੋਈ ਕਹਿੰਦਾ ਉਹ ਬੰਬ ਆ, ਅੱਗ ਵਰਗਾ ਗੋਲਾ ਜਿਹਾ, ਕੋਈ ਕਹਿੰਦਾ ਵੀ ਉਹ ਡਰੋਨ ਆ, ਵੀ ਚੈੱਕ ਕਰਦਾ ਵੀ ਜਿੱਥੇ ਲਾਈਟ ਚੱਲਦੀ ਆ ਉੱਥੇ ਰੁਕਦਾ ਆ, ਫਿਰ ਉੱਥੇ ਲਾਈਟਾਂ ਬੰਦ ਕਰ ਦਿੰਦੇ ਆ।
ਅੱਗ ਵਰਗਾ ਗੋਲਾ ਜਿਹਾ।
ਤੇ ਕੋਈ ਕਹਿੰਦਾ ਵੀ ਉਹ ਬੰਬ ਆ ਵੀ ਜਿੱਥੇ ਲਾਈਟ ਚੱਲਦੀ ਉੱਥੇ ਡਿੱਗ ਜਾਂਦਾ ਆ। ਸੋ ਤੁਸੀਂ ਸਾਰੇ ਜਾਣੇ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਹੈ ਉਹ ਦੱਸਣ, ਤੇ ਬਾਕੀ ਸਾਰੇ ਜਾਣੇ ਆਪੋ ਆਪਣੇ ਘਰੇ ਸੇਫ ਰਹੋ ਤੇ ਲਾਈਟਾਂ ਲੂਈਟਾਂ ਆਪਣੇ ਘਰ ਦੀਆਂ ਬੰਦ ਰੱਖੋ। ਕੋਈ ਵੀ ਘਰ ਦਾ ਮੈਂਬਰ ਆ, ਕੋਈ ਵੀ ਜ਼ਿਆਦਾ ਬਾਹਰ ਨਾ ਨਿਕਲੋ ਤਾਂ ਕਿ ਕੋਈ ਵੀ ਪ੍ਰੋਬਲਮ ਨਾ ਸਾਹਮਣੇ ਆਵੇ। ਤੇ ਰੱਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਭ ਦਾ ਸੋ ਸਾਰਿਆਂ ਦਾ ਭਲਾ ਕਰੇ ਰੱਬ, ਸਾਰਿਆਂ ਤੇ ਮਿਹਰ ਭਰਿਆ ਹੱਥ ਰਵੇ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ। ਤੇ ਬਾਕੀ ਆਪੋ ਆਪਣੇ ਘਰਾਂ ਦੇ ਵਿੱਚ ਟਾਈਮ ਨਾਲ ਆਪਣਾ ਜੋ ਵੀ ਰਾਸ਼ਨ ਪਾਣੀ ਆ ਸਾਰੇ ਜਾਣੇ ਲੈ ਕੇ ਰੱਖ ਲਓ, ਜੋ ਵੀ ਆ ਮਤਲਬ ਵੀ ਬਾਰ-ਬਾਰ ਬਾਹਰ ਨਾ ਨਿਕਲਣਾ ਪਵੇ। ਵੀ ਹੁਣ ਜੇ ਆਪਾਂ ਵੀ ਸੋਚੀਏ ਵੀ ਹੁਣ ਆਹ ਦੇਖਿਓ ਵੀ ਰਾਤ ਨੂੰ ਤਾਂ ਲੜਾਈ ਜਿਹੀ ਲੱਗ ਜਾਂਦੀ ਆ ਨਾ, ਜੋ ਵੀ ਕਹਿ ਦਈਏ ਉਹਨੂੰ। ਹੁਣ ਅਸੀਂ ਇਸ ਟਾਈਮ ਬਾਹਰ ਘੁੰਮਦੇ ਪਏ ਆ ਨਾ, ਰੋਡ ਤੇ ਗੱਡੀਆਂ ਚੱਲਣ ਡਈਆਂ ਆ, ਹੁਣ ਕੁਛ ਨਹੀਂ ਪਤਾ ਹਨਾ ਵੀ ਕਦੋਂ ਕੀ ਹੋ ਜਾਣਾ, ਵੀ ਕਿਹੜੀਆਂ ਗੱਡੀਆਂ ਕਿੱਧਰ ਨੂੰ ਚੱਲ ਜਾਣੀਆਂ, ਕਿਹੜੀਆਂ ਗੱਡੀਆਂ ਕਿੱਧਰ ਨੂੰ ਰੱਖਣੀਆਂ ਪੈਣੀਆਂ, ਵੀ ਕੁਛ ਨਹੀਂ ਪਤਾ। ਵੀ ਚੌਵੀ ਘੰਟੇ ਰੱਬ ਰੱਬ ਕਰੀ ਚੱਲੋ ਵੀ ਬਸ। ਹੁਣ ਵੀ ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ ਕੰਮ ਤੇ ਡਰ ਦਾ ਮਾਹੌਲ ਆ। ਤੇ ਬਾਕੀ ਅਰਦਾਸ ਕਰੋ, ਜਿੰਨੀ ਅਰਦਾਸ ਦੇ ਵਿੱਚ ਸ਼ਕਤੀ ਆ, ਜਿੰਨੀ ਅਰਦਾਸ 'ਚ ਪਾਵਰ ਆ, ਉਨੀ ਕਿਸੇ ਚੀਜ਼ ਵਿੱਚ ਨਹੀਂ ਹੈਗੀ। ਤੁਹਾਨੂੰ ਸਭ ਨੂੰ ਪਤਾ ਆ, ਤੁਸੀਂ ਸਭ ਸਾਰੇ ਸਮਝਦਾਰ ਆ। ਤੇ ਅਰਦਾਸ ਕਰੋ, ਪੂਰੀ ਦੁਨੀਆ ਦਾ ਭਲਾ ਹੀ ਮੰਗੋ, ਸ਼ੁਕਰਾਨਾ ਕਰੋ ਵਾਹਿਗੁਰੂ ਮੂਹਰੇ ਵੀ ਬਾਬਾ ਜੀ ਜੋ ਵੀ ਕੁਝ ਚੱਲਣ ਦਿਆ ਸਾਡਾ ਤੇ ਸਾਡੇ ਦੁਨੀਆ ਤੇ ਇੱਥੇ ਖਤਮ ਹੋ ਜਾਵੇ ਤੇ ਇਹੋ ਜਿਹਾ ਕੁਝ ਨਾ ਹੋਵੇ। ਦੁਨੀਆ ਸਾਡੀ ਜਿੰਨੀ ਵੀ ਮਤਲਬ ਜਿੰਨੀ ਵੀ ਸਾਡੇ ਪੰਜਾਬ ਦੀ ਆਬਾਦੀ ਆ, ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਤੇ ਬਾਕੀ ਬਹੁਤ ਹੀ ਔਖਾ, ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ ਆ। ਤੇ ਰਾਤ ਸਾਰੀ ਤਾਂ ਘਰ ਦੇ ਸੁੱਤੇ ਨਹੀਂ ਹੈਗੇ, ਨਾ ਹੀ ਆਪਾਂ ਸੌਂ ਕੇ ਦੇਖਿਆ। ਸਵੇਰੇ ਅਸੀਂ ਫੇਰ ਮੰਡੀ 'ਚ, ਅਸੀਂ ਵੀ ਦੇਖ ਲਓ ਤਿੰਨ ਵਜੇ ਸਾਢੇ ਤਿੰਨ ਵਜੇ ਮੰਡੀ ਅਸੀਂ ਘਰੋਂ ਨਿਕਲਿਆ, ਉਸ ਟਾਈਮ ਵੀ ਪਟਾਕੇ ਚੱਲਣ ਦੇ ਸੀ ਬਾਹਰ, ਠਾਹ ਠਾਹ ਹੋਈ ਜਾਂਦੀ ਸੀ, ਬੰਬ ਜਿਹੇ ਚੱਲੀ ਜਾਂਦੇ ਪਏ ਸੀਗੇ। ਤੇ ਅਸੀਂ ਫਿਰ ਵੀ ਅਸੀਂ ਨਿਕਲ ਗਏ ਘਰੋਂ। ਜਦੋਂ ਅਸੀਂ ਘਰੋਂ ਨਿਕਲੇ ਤੇ ਬਾਅਦ ਵਿੱਚ ਜਦੋਂ ਵਾਪਸੀ ਆਏ ਫਿਰ ਥੋੜ੍ਹਾ ਜਿਹਾ ਸ਼ਾਂਤੀ ਜਿਹੀ ਹੋਈ ਆ, ਨਹੀਂ ਤਾਂ ਵੀ ਉਦੋਂ ਮੈਂ ਜਦੋਂ ਸਾਢੇ ਕੁ ਸੱਤ ਵਜੇ ਅਸੀਂ ਮੰਡੀ 'ਚ ਵਾਪਸੀ ਆਏ ਹਾਂ, ਮੇਰੀ ਭੈਣ ਦਾ ਫੋਨ ਆਇਆ ਮੈਨੂੰ, ਉਦੋਂ ਵੀ ਦੇਖ ਲਓ ਉੱਧਰ ਜਲੰਧਰ ਦੇ ਵਿੱਚ ਨੰਗਾ ਸ਼ਾਮਾਂ ਦੇ ਲਾਗੇ ਉੱਥੇ ਤਿੰਨ ਚਾਰ ਵਾਰੀ ਠਾਹ ਠਾਹ ਹੋ ਚੁੱਕੀ ਸੀਗੀ। ਸੋ ਸਾਰੇ ਜਣੇ ਸੇਫ ਰਹੋ ਤੇ ਆਪੋ ਆਪਣੇ ਘਰੇ ਜਿੰਨਾ ਵੀ ਆਪਣਾ ਘਰ ਦਾ ਰਾਸ਼ਨ ਪਾਣੀ ਆ ਪਹਿਲਾਂ ਹੀ ਲੈ ਕੇ ਰੱਖ ਲਓ, ਸਾਰਾ ਜਮ੍ਹਾਂ ਕਰ ਲਓ ਵੀ ਤਾਂ ਕਿ ਤੁਹਾਨੂੰ ਵਾਰ-ਵਾਰ ਬਾਹਰ ਜਾਣ ਦੀ ਲੋੜ ਨਾ ਪਵੇ, ਹੈ ਨਾ। ਜੋ ਵੀ ਆਪਣਾ ਰਾਸ਼ਨ ਪਾਣੀ ਜੋ ਵੀ ਡੇਲੀ ਯੂਜ਼ ਹੁੰਦਾ, ਗੰਢੇ ਹੋ ਗਏ, ਪਿਆ ਆਪਣੇ ਗੰਢੇ ਹੋ ਗਏ ਆ, ਜੋ ਵੀ ਆ ਪਿਆਜ਼, ਆਪਣਾ ਗੰਢੇ ਪਿਆਜ਼ ਕਹਿ ਤਾ, ਗੰਢੇ ਹੋ ਗਏ ਆ, ਆਪਣੇ ਖੰਡ ਹੋ ਗਈ, ਪੱਤੀ ਹੋ ਗਈ, ਜਿੰਨਾ ਵੀ ਸਮਾਨ ਘਰ ਦਾ ਜ਼ਰੂਰੀ ਆ ਜਿਹੜਾ ਡੇਲੀ ਯੂਜ਼ ਆਪਾਂ ਕਰਦੇ ਹਾਂ, ਇਕੱਠਾ ਲਿਆ ਕੇ ਰੱਖ ਲਓ, ਇਹ ਕਿਹੜਾ ਖਰਾਬ ਹੋਣਾ। ਬਾਕੀ ਸਬਜ਼ੀਆਂ ਸੁਬਜ਼ੀਆਂ ਜ਼ਿਆਦਾ ਤੁਸੀਂ ਸਬਜ਼ੀਆਂ ਨਾਲੋਂ ਵਧੀਆ ਦਾਲਾਂ ਦੂਲਾਂ ਨਾ, ਜਿਹੜੀਆਂ ਦਾਲਾਂ ਦੂਲਾਂ ਹਨਾ, ਉਹ ਵਾਲੀਆਂ ਲਿਆ ਕੇ ਰੱਖ ਲਓ ਤਾਂ ਕਿ ਜਦੋਂ ਨਹੀਂ ਬਾਹਰ ਜਾ ਹੁੰਦਾ ਵੀ ਤੁਹਾਡੀਆਂ ਜਿਹੜੀ ਘਰਾਂ ਦੇ ਵਿੱਚ ਦਾਲਾਂ ਹੋਣਗੀਆਂ ਉਹ ਤੁਸੀਂ ਬਣਾ ਸਕੋ, ਹਨਾ। ਜ਼ਰੂਰੀ ਨਹੀਂ ਸਬਜ਼ੀਆਂ ਖਰੀਦਣੀਆਂ ਨਾ, ਖਰੀ ਸਬਜ਼ੀਆਂ ਜ਼ਿਆਦਾ ਨਾ ਖਰੀਦੋ, ਥੋੜ੍ਹੀਆਂ ਬਹੁਤ ਲੈ ਲਓ ਜਿੰਨੀਆਂ ਇੱਕ ਦੋ ਦਿਨ ਦੀਆਂ। ਬਾਕੀ ਤੁਸੀਂ ਆਪਣੀਆਂ ਆਪਣੀਆਂ ਘਰ ਦੀਆਂ ਦਾਲਾਂ ਦੂਲਾਂ ਜ਼ਿਆਦੀਆਂ ਰੱਖੋ ਲੈ ਕੇ ਤਾਂ ਕਿ ਕੋਈ ਵੀ ਪ੍ਰੋਬਲਮ ਦਾ ਤੁਹਾਨੂੰ ਸਾਹਮਣਾ ਨਾ ਕਰਨਾ ਪਵੇ, ਘਰੇ ਹੀ ਹੱਲ ਹੋਵੇ। ਤੇ ਬਾਕੀ ਹੁਣ ਆਪਾਂ ਵੀ ਚੱਲੇ ਹਾਂ। ਹਾਂਜੀ, ਲਓ ਵੀ ਬਾਬਿਓ, ਆਪਾਂ ਆ ਗਏ ਹਾਂ ਡੀ ਮਾਰਟ। ਬਸ ਓਏ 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 ਓਏ, ਬਾਬਾ ਜੀ ਬਾਬਾ ਜੀ ਬਾਬਾ ਜੀ, ਏਦਾਂ ਨਾ ਕਰੋ, ਧੱਕਾ ਨਾ ਕਰੋ, ਧੱਕਾ ਨਹੀਂ ਪਸੰਦ ਸਾਨੂੰ। ਲੋ ਜੀ ਬਾਬਿਓ, ਲੈਫਟ 'ਚ ਬਹਿ ਗਏ ਆ। ਹਮ ਆਪਕੀ ਹਾਂ ਕਿੰਨੇ ਨੰਬਰ ਤੇ ਜਾਣਾ ਓਏ? ਆਪਣਾ ਸੌਰਵ ਨੰਬਰ ਨੰਬਰ ਬੋਲ, ਇੱਥੇ ਕਿੱਥੇ ਆ ਉਹ ਖੁੱਲ ਗਈ, ਉਹ ਫੇਰ ਖੁੱਲ ਗਈ ਆ ਭਰਾਵਾ, ਇਹ ਬੰਦ ਕਰਨੀ ਆ, ਖੁੱਲ ਗਈ।
ਨੰਬਰ ਨੰਬਰ
ਓਏ ਯਾਰ ਯਾਰ ਯਾਰ, ਗਰਾਊਂਡ ਨਹੀਂ, ਗਰਾਊਂਡ ਫਲੋਰ ਆ, ਫਸਟ ਫਲੋਰ ਤੇ ਜਾਣਾ ਆਪਾਂ।
ਸਾਲੇ ਫਾਸਟ ਚੱਲੇ ਆ।
ਗਰਾਊਂਡ ਗਰਾਊਂਡ, ਉਹ ਉਹ ਚੱਲ ਗਈ ਚੱਲ ਗਈ। ਬਾਬਾ ਜੀ ਮੈਨੂੰ ਮਾਫ ਕਰ ਦਿਓ, ਘਬਰਾਓ ਨਾ, ਹੈਂ ਘਬਰਾਓ ਨਾ, ਕਹਿੰਦੇ ਅਸੀਂ ਤੁਹਾਡੇ ਨਾਲ ਆ। ਆਜਾ ਆਜਾ, ਪਿੱਛੇ ਪਿੱਛੇ ਆਜਾ ਸੌਰਵ, ਆਜਾ ਆਜਾ, ਭੱਜ ਕੇ ਆ, ਆਜਾ ਆਜਾ ਆਜਾ। ਚਿਪਸ ਲੈਣੇ? Chips chips.
ਜੀ ਰੱਖੀ ਜਾਂਦੇ ਸਮਾਨ।
ਹਾਂਜੀ ਸ਼ਾਹ ਜੀ,
ਆ ਜੀ ਕਰ ਦਿਓ ਲੋਡ ਗੱਡੀ।
ਆਹ ਛੇ ਛੇ ਮਹੀਨੇ ਦਾ ਰਾਸ਼ਨ ਖਰੀਦ ਲਓ, ਘਰਾਂ ਚੋਂ ਪਤਾ ਨੀ ਨਿਕਲ ਆਉਣਾ ਕਿ ਨਹੀਂ। ਆਪਾਂ ਤਾਂ ਛੇ ਮਹੀਨੇ ਦਾ ਰਾਸ਼ਨ ਖਰੀਦ ਲਿਆ, ਬਾਕੀ ਅੰਕਲ ਨੂੰ ਪੁੱਛ ਲਾ ਪਿੱਛੇ ਆਉਂਦੇ ਆ, ਇਹ ਵੀ ਸਾਡੇ ਨਾਲ ਹੀ ਸੀ।
ਅੰਕਲ ਕਿਹੋ ਜਿਹਾ ਲੱਗਣ ਦਿਆ ਤੁਹਾਨੂੰ ਵੀ?
ਆਹੋ, ਇਹ ਵੀ ਨਾਲ ਹੀ ਸੀ ਸਾਡੇ।
ਹਾਂ,
ਅੱਧਾ ਰਾਹ ਵੀ ਕਿੱਥੇ ਚੱਲੀ ਆ।
ਤੂੰ ਦੌੜੀ ਜਾਂਦੀ ਆ ਬਿਨਾਂ ਸਪੀਡ ਤੋਂ।
ਆ ਜਾ ਆ ਜਾ, ਚੱਲੀਏ ਚੱਲੀਏ।
ਚਲੀਏ ਜੀ, ਚਲੋ ਵੀ ਬੈਠੋ ਗੱਡੀ 'ਚ, ਮਾਰੋ ਗੱਡੀ ਦੀ ਸੈਲਫ। ਆਏ
ਲਿਆ ਵੀ ਲਿਆ, ਚੱਲੀਏ। ਸੇਵਕਾ ਇੱਥੇ ਤਾਂ ਕੰਮ ਖਤਰੇ ਵਾਲਾ, ਬਾਹਰ ਤਾਂ ਪੈਂਦੇ ਬੰਬ ਚੱਲਦੇ ਆ।
ਹੈਲੋ।
ਆ ਕਮਾਲ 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 ਕਮਾਲ।
ਹਾਂ ਭੂਆ।
ਓ ਹੋ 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 ਹੋ,
ਨਹੀਂ ਨਹੀਂ, ਹੱਲੇ ਨਹੀਂ ਭੂਆ, ਹੱਲੇ ਹੁਣ ਜਾਣੇ ਪਏ।
ਭੂਆ ਆਉਂਦੇ ਪਏ ਆ, ਭੂਆ ਨੂੰ ਕਹਿ ਭੂਆ ਆਉਂਦੇ ਪਏ ਆ।
ਨਹੀਂ ਆ ਜਾਣਾ ਹਾਲੇ ਤਾਂ, ਇੱਥੇ ਨਿਕਲਣ ਲੱਗੇ, ਨਿਕਲਣ ਲੱਗੇ ਆ ਹੱਲੇ।
ਉੱਧਰ ਆਂਟੀ ਹੁਣੀ ਸਮਾਨ ਪਾਈ ਜਾਂਦੇ, ਦੇਖੋ ਸੌਦਾ ਸਾਰਾ ਹੀ ਪੈਕਅਪ ਬੈਕਅਪ ਕਰਨ ਦੇ ਆ।
ਉਹ ਭਰਾਵਾ ਨਿਕਲਣ ਲੱਗੇ ਇੱਥੋਂ, ਘਰ ਨੂੰ ਚੱਲੇ ਆ।
ਓਹੋ ਐਗਜ਼ਿਟ ਸੀ, ਉਹ ਐਗਜ਼ਿਟ ਉੱਧਰ ਸੀ, ਦੇਖੀ ਪਲੱਸ ਪੁਆਇੰਟ।
ਨਹੀਂ ਨਹੀਂ।
ਓਏ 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 ਓਏ, ਲੱਗ ਗਈ, ਉਹ ਲੱਗ ਗਈ।
ਹੂੰ, ਬੀਬੀ ਉੱਥੇ ਹੀ ਆ।
ਅੰਕਲ ਅਸੀਂ ਤਾਂ ਚੱਲੇ ਰੋਂਗ ਸਾਈਡ, ਤੂੰ ਸਾਡੇ ਪਿੱਛੇ ਨਾ ਭਰਾਵਾ।
ਹੂੰ।
ਦੇਖੋ ਜੀ ਰਸ਼ ਕਿੰਨਾ ਹੈ ਇੱਥੇ,
ਉਹ ਨਹੀਂ ਆਈ, ਉਹ ਨਹੀਂ ਆਈ, ਸੌਦਾ ਲੈਣ ਆਏ ਸੀ ਘਰ ਦਾ ਰਾਸ਼ਨ।
ਅਸੀਂ ਰੋਂਗ ਸਾਈਡ ਹੀ ਨਿਕਲ ਗਏ।
ਹੂੰ। ਭਾਬੀ ਦੇ ਆਈ ਸਬਜ਼ੀ?
ਬੀਬੀ, ਓ ਬੀਬੀ, ਓ ਬੀਬੀ ਤੰਦਰੁਸਤ ਆ?
ਹਾਂ ਲੈ ਲੈ।
ਉਹ ਕੇਲੇ ਨਹੀਂ ਕੱਢੇ ਬਾਹਰ?
ਲੈ ਆਏ ਆਪਾਂ ਸੌਦਾ ਬੀਬੀ ਸਾਰਾ ਹੀ। ਹੋਰ
ਆਹ ਦੇਖ ਲਓ, ਮੈਂ ਤਾਂ ਪੈਸੇ ਡੇਗੇ, ਹੁਣ ਮੈਂ ਮੱਥਾ ਟੇਕਦੀ ਆਂ, ਐਵੇਂ ਟੇਕੀ ਜਾਂਦਾ।
ਇੱਥੇ ਟੇਕਾ ਵੀ
ਕੇਲੇ ਨਹੀਂ ਮੈਂ ਕਿਹਾ, ਕੇਲੇ ਨਹੀਂ ਕੱਢ ਕੇ ਰੱਖੇ ਉਹ ਬਾਹਰ ਰੱਖ ਕੇ ਦੀ ਮੈਂ
ਕੇਲੇ ਰੱਖ ਦੇ।
ਹੂੰ।
ਕੇਲੇ। ਲੈ ਅੱਜ ਤੇ ਜਿੰਮ ਲੱਗਣ ਲੱਗੀ।
ਉਹ ਜੈ ਕਰਦਾ, ਜੈ ਕਰਦਾ ਉਹ ਬੀਬੀ, ਉਹ ਦੇ ਉਹ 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 ਉਹ
ਆਹੋ, ਜੈ ਬਾਬਿਆਂ ਦੀ ਕਹੋ।
ਦੇਖੀ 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 ਦੇਖੀ।
ਐਕਸ਼ਨ ਪੂਰੀ ਹੈ, ਐਕਸ਼ਨ ਮੂਵੀ
ਉਹ ਅਗਲਾ ਮੁੰਡਾ।
ਹੈ। ਸਕੀਮੀ ਆ ਬਹੁਤ ਜ਼ਿਆਦਾ ਉਹ। ਸਰਵ ਕਰੀ ਅੰਦਰ ਚੱਕ ਲਿਆ ਡਾਰਲਿੰਗ ਦਾ। ਪੈਸੇ ਪਏ ਆਪਣੇ ਕੋਲ?
ਆਹੋ।
ਮੈਨੂੰ ਬੋ
ਇਹ ਆਪਾਂ ਮੁੰਡਾ ਲਿਆਂਦਾ ਪੂਰਾ।
ਚੱਕੋ ਚੱਕੋ
ਐ ਮੈਂ ਅੱਗੇ ਲਿਆਂਦਾ ਦੇਖ ਲਾ ਕਿੰਨੇ ਦਾ ਸੀ, ਪੰਜ ਹਜ਼ਾਰ, ਦਸ ਹਜ਼ਾਰ ਦਾ।
ਤਾਂ ਚੱਕੋ ਕਿੰਨੇ ਆ ਦੇਖੋ।
ਉਹ ਸਾਈਡ ਤੇ ਲੈ ਜਾ। ਚੱਲ ਉਹਨੂੰ ਦੇ ਦੀ ਇੱਕ, ਕੋਈ ਨਾ ਉਹਨੂੰ ਦਿਖਾ ਦੇ, ਉਹਨੂੰ ਉਹਨੂੰ ਖੁਸ਼ੀ ਹੋਊਗੀ, ਦਿਖਾ ਦੇ ਉਹਨੂੰ, ਖੁਦ ਦਿਖਾ, ਖੁਸ਼ੀ ਤਾਂ ਹੋ ਜੂ ਉਹਨੂੰ ਮਾੜੀ
ਨਹੀਂ, ਅੱਗੇ ਕੱਢ ਲੈਣੇ ਆ।
ਦੇਖੋ, ਇੱਕੋ ਵਾਰੀ ਫੇਰ ਖੋਲਦਾ ਏ।
ਉਹਨੂੰ। ਨੰਨੂ, ਨੰਨੂ, ਤੇਰੀ ਫੋਟੀਆਂ ਲੈ ਗਈ ਉਹ, ਉਹ ਫੋਟੀਆਂ ਲੈ ਗਈ ਤੇਰੀਆਂ। ਜਾ ਭੱਜ ਭੱਜ, ਗੋਲਾ ਗੋਲਾ। ਨੰਨੂ, ਤੇਰੀ ਫੋਟੀਆਂ, ਤੇਰੀ ਫੋਟੀਆਂ, ਗੋਲਾ ਗੋਲਾ। ਨੰਨੂ, ਤੇਰੀ ਫੋਟੀਆਂ, ਤੇਰੀਆਂ ਫੋਟੀਆਂ ਆ ਗਈਆਂ।
ਹੁਆ ਹੋ ਗਿਆ ਖੁਸ਼ ਮਨ।
ਵਧੀਆ।
ਆਂਦਾ ਕਿ ਨਹੀਂ ਸੌਦਾ ਪੂਰਾ ਮਹੀਨੇ ਦਾ?
ਕੀ?
ਸੌਦਾ।
ਹਾਂ।
ਮੈਂ ਖੁਸ਼ੀ ਹੋ ਗਈ ਭੂਆ ਨੂੰ ਪੋਤਾ। ਬਾਲਟੀਆਂ ਵੀ ਲਿਆਂਦੀਆਂ, ਬਾਲਟੀ ਦੇ ਵਿੱਚ ਵੀ ਸਮਾਨ ਪਿਆ। ਬਾਲਟੀ ਨਵੀਂ ਲਿਆਂਦੀ ਆ, ਬਹਿਣ ਵਾਲੀ ਫੱਟੀ ਨਵੀਂ ਲਿਆਂਦੀ ਆ।
ਤੂੰ ਤਾਂ ਬਹੁਤ ਵੱਡੇ ਵਧੀਆ ਕੰਮ ਮਾਰ ਕੇ ਆਈ।
ਹਾਂ, ਫੇਰ ਦੂਜਾ ਵੀ ਲਿਆਂਦਾ ਆ, ਉਹ ਕੀ ਨਿੰਬੂ ਨਿਚੋੜਨੀ।
ਆਹੋ, ਉਹ ਵੀ ਆਉਂਦੀ ਆ।
ਹਾਂ।
ਮੈਨੂੰ ਪਹਿਲੇ ਪਤਾ ਲੱਗ ਗਿਆ ਫੱਟੀ ਦਾ। ਆ ਵੇਖੋ, ਰੱਖਿਆ ਮਾੜਾ ਕਿਤੇ ਏਦਾਂ ਨੂੰ ਰੱਖ।
ਇੱਕ ਮਿੰਟ, ਆਈਸਕ੍ਰੀਮ ਆ ਤੇ
ਆਈਸਕ੍ਰੀਮ ਨਾਲ ਤੇ ਨਾ ਹੋਵੇ ਰੱਖ
ਲੋ ਨਾ ਸਾਰਾ ਸਮਾਨ। ਖੰਡ ਵੀ ਲਿਆਤੀ ਪੰਜ ਕਿਲੋ। ਆ ਮਨਵੀਰ ਦਾ ਸਮਾਨ ਆ ਸਾਰਾ ਹੀ, ਠੀਕ ਆ। ਆ ਮਨਵੀਰ, ਆ ਹੈਗਾ ਬੇਬੀ ਸ਼ੈਂਪੂ ਇਹਦਾ, ਆ ਹੈਗਾ ਪਾਊਡਰ ਤੇ ਇਹ ਇਹਦਾ ਤੇਲ, ਠੀਕ ਆ।
ਇਹ ਇੱਕ ਸਾਈਡ ਤੇ ਰੱਖ ਦੋ। ਪਾਊਡਰ, ਲੋਸ਼ਨ। ਹਾਂ, ਸਹੀ।
ਆ ਵੀ ਲਿਆਤੀ ਤੁਹਾਨੂੰ, ਆ ਦੇ
ਆਹੋ।
ਨਿੰਬੂ ਪਾਣੀ, ਸੌ ਰੁਪਏ ਦੀ ਆ ਇਹ
ਨਿੰਬੂ ਪਾਣੀ।
ਨਿੰਬੂ। ਉੱਥੇ ਭਾਂਡੇ ਇੰਨੇ ਸਸਤੇ ਜਿਹੜੇ ਆਪਾਂ ਸਾਰੇ ਲਿਆਂਦੇ ਆ ਦੋ ਦੋ ਹਜ਼ਾਰ ਦੇ, ਪੰਜ ਪੰਜ ਸੱਤ ਸੱਤ ਸੌ ਦੀਆਂ ਉਹ।
ਹਾਂ,
ਇੰਨਾ ਠੋਪੂ ਲਵਾਤਾ, ਪੰਦਰਾਂ ਹਜ਼ਾਰ ਰੁਪਏ ਉੱਥੇ ਤੇ ਸੱਤ ਹਜ਼ਾਰ ਬਣਨਾ ਸੀ ਉੱਥੇ।
ਜਿੱਧਰ।
ਹਾਏ, ਮੈਂ ਲੁੱਟ ਗਿਆ, ਉੱਥੇ ਲੁੱਟ ਲਿਆ ਮੈਨੂੰ ਕੈਂਟ 'ਚ।
ਕਹਿੰਦੇ ਸੀ ਦੋ ਵਾਰੀ ਨੋਟ।
ਤੇਰਾ ਤੇ ਨਿੰਬੂ ਨਿੰਬੂ ਜਗ੍ਹਾ ਤੇਰਾ ਨਾ ਜੂਸ ਕੱਢ ਦਵਾਂ ਇੱਥੇ।
ਪਹਿਲਾਂ ਤੈਨੂੰ ਰੱਖ ਕੇ ਆਓ ਫਿਰ ਜਾ।
ਆਹ ਤੁਹਾਡੀਆਂ ਦਾਲਾਂ ਮੈਂ ਪਹਿਲਾਂ ਦੱਸ ਦਵਾਂ, ਮੈਨੂੰ ਉੱਥੇ ਕੰਪਲੇਂਟ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਦੀ ਘਰ ਦੇ ਵਿੱਚ। ਦਾਲਾਂ ਲਿਆਤੀਆਂ ਸਾਨੂੰ ਸਾਰੀਆਂ ਯਾਰ, ਤਿੰਨ ਦਾਲਾਂ, ਚਾਰ ਨਹੀਂ ਇਹ ਤਾਂ ਬਾਲਟੀ ਭਰਾਵਾ ਪਾਣੀ ਪਾਉਣ ਨੂੰ ਲਿਆਂਦੀ ਆ।
ਇਹ ਚ ਪਾ ਦੇ। ਨਹੀਂ, ਓਦਾਂ ਰੱਖ ਦੇ ਜੇ ਉੱਥੇ ਪਾ ਕੇ ਤੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਦਾਲਾਂ।
ਆ ਇੱਕ
ਇੱਕ ਦਾਲ ਆਹ ਦੇ, ਅੱਠ ਦਾਲਾਂ। ਅੱਠ ਦਾਲਾਂ ਥੋੜ੍ਹੀਆਂ ਨਹੀਂ ਹੁੰਦੀਆਂ, ਠੀਕ ਆ। ਬ੍ਰੈਡ ਆਹ ਤੁਹਾਡੀਆਂ ਆਈਸਕ੍ਰੀਮਾਂ ਦੋਨੇ ਹੀ।
ਬ੍ਰੈਡ ਕਿੱਦਾਂ?
ਨੰਨੂ ਤੇ ਆਈਸਕ੍ਰੀਮ ਹੁਣ ਨਹੀਂ ਭਾਈ ਤੋਂ ਲੈਣੀਆਂ, ਠੀਕ ਆ?
ਇਹ ਵਿੱਚ ਰੱਖ ਦੋ ਉਹਦੇ ਚ। ਆ ਵੀ ਰੱਖ ਦੋ।
ਲੌਂਗ ਲਾ ਮੈਨੂੰ।
ਹੁਣ ਭਾਈ ਤੋਂ ਨਹੀਂ ਲੈਣੀਆਂ,
ਆ ਲੌਂਗ,
ਆ ਦੇ ਆ ਗਿਆ।
ਘਰੇ ਹੈਗੀਆਂ ਆਪਣੇ। ਆਹ ਮੈਂ ਬੋਤਲ ਲੈ ਲਈ ਆਪਣੇ ਲਈ, ਦੋ ਸੌ ਦੀ ਇਹ ਆਈ।
ਆ ਲੌਂਗ,
ਆਹੋ, ਇਹ ਆਪਣਾ ਵਿੱਚ ਰੱਖ ਲਓ ਨਾ ਸਾਰਾ ਸਮਾਨ, ਲੌਂਗ ਇਲਾਇਚੀਆਂ ਸਾਰਾ ਹੀ ਆ, ਜੀਰਾ।
ਇਲਾਇਚੀ, ਹਮ, ਨਮਕੀਨ
ਆਹ ਤੁਹਾਡਾ ਆਹ ਲੂਣ, ਦੋ ਪੈਕਟ ਲੂਣ ਦੇ ਲਿਆਤੇ ਆ। ਆਹ ਤੁਹਾਡਾ ਸਾਬਣ ਲਿਆਤਾ, ਡੈਟੋਲ, ਰਿਫਾਈਂਡ ਲਿਆਤੀ ਆ।
ਰਿਫੈਂਡ,
ਆਹ ਆਹ ਦੂਜਾ ਬਿਸਕੁਟ ਲਿਆਤੇ ਦੋ ਪੈਕਟ। ਬੀਬੀ ਕਹਿੰਦੀ ਮੈਨੂੰ ਬਿਸਕੁਟ ਨਹੀਂ ਖਵਾਉਣ ਦਿੰਦੇ, ਮੈਂ ਕਿਹਾ ਦੋ ਪੈਕਟ ਲਿਆ
ਆ ਵੀ ਘਿਓ, ਆ ਵੀ ਘਿਓ, ਆ ਵੀ ਆ ਰਸ,
ਆਹ ਰਸ, ਆਹ ਖਾਣ ਵਾਲੀ ਚੀਜ਼ਾਂ ਆ ਤਿੰਨ। ਆਹ ਪੱਤੀ ਹੋ ਗਈ ਤੁਹਾਡੀ।
ਖਾਣ ਵਾਲੀ ਨਹੀਂ ਇਹ ਪਰ।
ਹਾਂਜੀ, ਹਜੇ ਰੁਕ ਜਾ ਪੁੱਤ, ਹਜੇ ਰੁਕ ਜਾ ਦੋ ਮਿੰਟ, ਠੀਕ ਆ? ਆਹ ਇੱਕ ਦਾਲ ਆ ਦੇ, ਆ ਇੱਕ ਦਾਲ ਆ ਦੇ।
ਕੇਕ ਮਨਵੀਰ ਦਾ ਆਇਆ ਕਹਿੰਦੇ। ਅੱਛਾ ਠੀਕ ਆ,
ਆ ਅਚਾਰ, ਆ ਅਚਾਰ ਲੱਗਦਾ।
ਰੱਖ।
ਆ ਕੀ ਪੁੱਤ?
ਹੈਂ, ਇਹ ਸੌਸ ਆ, ਆ ਜਿਹੜੇ ਬਣਾਉਂਦੀ ਸੀ ਉਹਨਾਂ ਉੱਤੇ ਪਾਉਣ ਨੂੰ।
Thank you.
ਹਾਂ, ਆਹ ਸਾਬਣ ਕੱਪੜੇ ਧੋਣ ਵਾਲਾ।
ਹੂੰ।
ਆ।